ਨੇ ਸਾਰੀ ਜ਼ਿੰਦਗੀ ਲਾ ਦਿੱਤੀ ਗੁਰੂ ਨਾਨਕ ਦੇਵ ਨਾਲ ਭਾਈ ਮਰਦਾਨੇ ਨੇ ਆਪਣਾ ਸਾਰਾ ਧਿਆਨ ਕਿੰਨੂੰ ਦਿੱਤਾ ਧੰਨ ਗੁਰੂ ਨਾਨਕ ਬੋਲਦੇ ਘਟਿਆ ਤੁਸੀਂ ਧੰਨ ਗੁਰੂ ਨਾਨਕ ਨਾਨਕ ਦੇਵ ਮਹਾਰਾਜ ਜੀ ਗੁਰੂ ਨਾਨਕ ਸਾਹਿਬ ਨੂੰ ਧਿਆਨ ਦੇਤਾ ਆਪਣਾ ਸਾਰੀ ਜ਼ਿੰਦਗੀ ਦੇ ਦਿੱਤੀ ਸਾਰਾ ਧਿਆਨ ਗੁਰੂ ਸਾਹਿਬ ਦਾ ਆ ਸਾਡੇ ਇੱਥੇ ਬੱਚੇ ਰਹਿੰਦੇ ਨੇ ਮੈਂ ਸਭ ਤੋਂ ਵੱਧ ਪਿਆਰ ਕਿੰਨੂੰ ਕਰੂੰਗਾ ਜਿਹੜਾ ਸਾਡੇ ਵੱਲ ਬਹੁਤਾ ਬੋਲੋ ਘੰਟੇ ਵੱਧ ਲਾ ਜੇ ਭਾਵੇਂ ਪਰ ਧਿਆਨ ਉਹਦਾ ਕਿੱਥੇ ਰਹਿੰਦਾ ਉਹਨੂੰ ਫਿਕਰ ਹੈਗਾ ਵੀ ਸਟੇਜ ਸਜਾਉਣ ਵਾਲੀ ਉਹਨੂੰ ਫਿਕਰ ਹੈ ਵੀ ਅੱਜ ਮਹੀਨੇ ਵਾਲਾ ਦੁਆਨ ਹੈ ਉਹਨੂੰ ਫਿਕਰ ਹੈ ਵੀ ਸੰਗਤ ਆਈ ਹੈ ਸਾਡੇ ਘਰ 'ਚ ਉਹਨੂੰ ਫਿਕਰ ਹੈ ਤੇ ਜਿਹੜਾ ਸਾਡਾ ਸਿੰਘ ਧਿਆਨ ਦਿੰਦਾ ਵੀ ਹਾਂ ਸੰਗਤ ਲਈ ਕੀ ਕਰੀਏ ਰਹਿਣ ਲਈ ਕੀ ਕਰੀਏ ਮੈਨੂੰ ਉਹ ਪਿਆਰਾ ਲੱਗਦਾ ਧਿਆਨ ਦਿੰਦਾ ਉਹ ਸਾਡੇ ਕਿਸੇ ਨੂੰ ਪਿੱਕਰ ਧਿਆਨ ਤੇ ਭਾਈ ਮਰਦਾਨੇ ਨੇ ਆਪਣੀ ਜ਼ਿੰਦਗੀ ਦੇ ਦਿੱਤੀ ਚਾਰ ਉਦਾਸੀਆਂ ਗੁਰੂ ਨਾਨਕ ਦੇ ਨਾਲ ਕਰਾਈਆਂ ਬੜਾ ਧਿਆਨ ਦਿੱਤਾ ਉਹਨੇ ਤੇ ਮੈਂ ਤੇ ਇੱਕ ਦਿਨ ਉਹਦੋਂ ਮੈਂ ਪੜਦਾ ਸੀ ਬੋਲ ਮਰਦਾਨਿਆਂ ਕਿਤਾਬ ਉਹ ਸਰਤਾਜ ਨੇ ਗੱਲ ਕੀਤੀ ਸੀ ਮੈਂ ਕਿਹਾ ਇਹਨੇ ਕਿਹੜੀ ਕਿਤਾਬ ਹੈ ਬੋਲ ਮਰਦਾਨਿਆਂ ਮੈਂ ਨਾਵਲ ਮੰਗਾ ਕੇ ਪੜਿਆ ਮੇਰੀਆਂ ਚਾਰ ਕਿਤਾਬਾਂ ਘੜ ਤੋਂ ਘੜ ਸ਼ੁਰੂ ਕੀਤੀਆਂ ਹੋਈਆਂ ਹੁੰਦੀਆਂ ਚਾਰੇ ਮੁੱਕ ਜਾਂਦੀਆਂ ਫਿਰ ਮੈਂ ਹੋਰ ਨਾਲ ਚਾਰ ਸ਼ੁਰੂ ਕਰ ਲੈਣਾ ਜੇ ਕਿਤੇ ਜਾਣਾ ਹੁੰਦਾ ਮੈਂ ਪੰਜ ਚਾਰ ਕਿਤਾਬਾਂ ਮੇਰੀਆਂ ਇਹ ਨਾਲ ਚੱਕ ਕੇ ਤੁਰਨਾ ਲੈ ਕੇ ਹੀ ਜਾਣੇ ਜਦੋਂ ਦੁਵਾਨ ਲਾਉਂਦੇ ਹੁੰਦੇ ਸੀ ਉਹ ਤਾਂ ਵੱਡਾ ਸਾਰਾ ਬੈਗ ਭਰ ਕੇ ਲੈ ਜਾਣਾ ਪੈਂਦਾ ਸੀ ਵੀ ਕੀ ਪਤਾ ਉੱਥੇ ਕਿਸ ਟਾਈਪ ਦਾ ਸਿਸਟਮ ਹੋਣਾ ਕੀ ਸੁਣਾਉਣਾ ਐਦਾਂ ਹੁੰਦਾ ਸੀ ਚਲੋ ਉਹ ਕਿਤਾਬ ਦੇ ਵਿੱਚ ਜ਼ਿਕਰ ਆਉਂਦਾ ਹੈ ਭਾਈ ਮਰਦਾਨੇ ਦਾ ਅਖੀਰੀ ਸਮਾਂ ਆਇਆ ਜਦੋਂ ਗੁਰੂ ਨਾਨਕ ਸਾਹਿਬ ਨੇ ਕਿਹਾ ਮਰਦਾਨਿਆ ਤੇਰਾ ਅੰਤ ਸਮਾਂ ਆ ਗਿਆ ਅੱਗੇ ਵੀ ਮੈਂ ਦੱਸੀਏ ਗੱਲ ਪਰ ਦੁਬਾਰਾ ਸੁਣਿਓ ਅੱਜ ਮਰਦਾਨਿਆ ਤੇਰਾ ਅੰਤ ਸਮਾਂ ਆ ਗਿਆ ਕਹਿੰਦਾ ਛਾ ਮਹਾਰਾਜ ਉਹ ਤੇਉ ਮੇਰੇ ਨਾਲ ਬੜਾ ਪਿਆਰ ਕੀਤਾ ਮੇਰੇ ਨਾਲ ਨਿਭਾਈ ਸਾਰਾ ਧਿਆਨ ਤੂੰ ਮੈਨੂੰ ਦਿੱਤਾ ਮਰਦਾਨਿਆਂ ਜਦੋਂ ਜਾਏਗਾ ਫਿਰ ਤੇਰਾ ਸੰਸਕਾਰ ਕਰੀਏ ਤੇਰੀ ਕੋਈ ਸਮਾਦ ਤੈਨੂੰ ਦਫਨਾਵਾਂਗੇ ਕਿਉਂਕਿ ਮੁਸਲਮਾਨ ਭਾਈ ਮਰਦਾਨਾ ਮਰਦਾਨਿਆਂ ਤੇਰੀ ਕੋਈ ਕਬਰ ਬਣਾਈਏ ਤੇਰੀ ਕੋਈ ਯਾਦਗਾਰ ਬਣਾਈਏ ਕੋਈ ਮੇਲਾ ਲਗਾਇਆ ਕਰੇ ਤੈਨੂੰ ਲੋਕ ਯਾਦ ਕਰਨ ਭਾਈ ਮਰਦਾਨਾ ਕਹਿੰਦਾ ਮਰ ਚੰਮ ਦੀ ਸਮਾਦ ਚੋਂ ਕੱਢ ਕੇ ਇੱਟਾਂ ਦੀ ਸਮਾਦ ਵਿੱਚ ਨਾ ਵਾੜੋ ਬਸ ਆਪਣੇ ਦਿਲ ਚ ਥਾਂ ਰੱਖਿਓ ਮੇਰੇ ਨਾਲ ਕੋਈ ਰਹਿ ਕੇ ਗਿਆ ਇਹ ਯਾਦ ਰੱਖ ਲਿਓ ਬਸ ਤੁਹਾਡਾ ਯਾਦ ਰੱਖ ਲੈਣਾ ਹੀ ਮੇਰੇ ਲਈ ਵੱਡੀ ਗੱਲ ਹੈ ਤੇ ਸੁਣਨਾ ਮਰਦਾਨਾ ਆਖਰੀ ਸਾਹਾਂ ਤੇ ਹੈ ਉਸ ਕਿਤਾਬ ਚ ਲਿਖਿਆ ਹੈ ਤੇ ਮੈਂ ਤੁਹਾਨੂੰ ਦੱਸਦਾ ਭਾਈ ਮਰਦਾਨੇ ਨੇ ਕਿਹਾ ਸੱਚੇ ਪਾਤਸ਼ਾਹ ਸਾਰੀ ਜ਼ਿੰਦਗੀ ਤੁਹਾਡੇ ਨਾਲ ਲਾਈ ਹੈ ਵਿਛੜਨ ਲੱਗੇ ਆ ਕਦੀ ਫੇਰ ਮਿਲਾਂਗੇ ਕਿਸੇ ਜਨਮ ਵਿੱਚ ਮਰਦਾਨਿਆ ਕਹਿੰਦਾ ਕਿਸੇ ਜਨਮ ਵਿੱਚ ਮਿਲਾਂਗੇ ਫਿਰ ਮਾਰਾ ਕਹਿੰਦੇ ਮਰਦਾਨਿਆ ਹੋ ਸਕਦਾ ਮੇਲੀ ਪਈਏ ਮਰਦਾਨਿਆ ਹੋ ਸਕਦਾ ਹੈ ਦੁਬਾਰਾ ਕਿਸੇ ਜਨਮ ਵਿੱਚ ਆਪਾਂ ਮੇਲੀ ਪਈਏ ਤੇ ਮਰਦਾਨਾ ਕਹਿੰਦਾ ਬਾਬਾ ਜੇ ਤੂੰ ਮਿਲਿਆ ਨਾ ਮੈਨੂੰ ਸਿਆਣ ਲਈ ਵੀ ਮੈਂ ਉਹ ਹੀ ਆ ਮੇਰੇ ਤੋਂ ਨਹੀਂ ਸਿਆਣਿਆ ਜਾਣਾ ਤੂੰ ਜੇ ਤੂੰ ਦੁਬਾਰਾ ਕਦੀ ਮੈਨੂੰ ਮਿਲਿਆ ਤੇ ਮੈਨੂੰ ਸਿਆਣ ਲਈ ਮੈਨੂੰ ਭੁੱਲੀ ਨਾ ਮਰਦਾਨਾ ਕਹੀ ਬਾਬਾ ਮੈਨੂੰ ਸਿਆਣ ਤੇ ਲੈ ਆਂਗਾ ਨਾ ਮੈਂ ਉਹੀ ਐ ਇਹ ਮਰਦਾਨੀ ਦਾ ਪਿਆਰ ਇਹ ਪ੍ਰੇਮ ਹੁੰਦਾ ਹੈ ਬਾਬਾ ਸਿਆਣ ਲਈ ਸਤਿਗੁਰ ਨੇ ਇੰਨਾ ਪਿਆਰ ਭਾਈ ਮਰਦਾਨੇ ਨੂੰ ਇੱਕ ਬਾਬਾ ਕਾਲ ਰੂਪ ਦੂਜਾ ਰਬਾਬੀ ਮਰਦਾਨਾ ਜਿੱਥੇ ਵੀ ਵੇਖੋਗੇ ਮਰਦਾਨੇ ਦਾ ਨਾਮ ਨਾਲ ਆਏਗਾ ਜਿੰਦਗੀ ਲਾਈ ਧਿਆਨ ਦਿੱਤਾ ਗੁਰੂ ਦਾ ਜਿੱਥੇ ਗੁਰੂ ਨਾਨਕ ਨੇ ਆਖਣਾ ਮਰਦਾਨਿਆਂ ਰਬਾਬ ਵਜਾਉ ਉਹਨੇ ਬਾਬਰ ਦੇਆ ਜੇਲਾ ਚ ਜਾ ਕੇ ਵੀ ਰਬਾਬ ਭਾਈ ਮਰਦਾਨੇ ਨੇ ਵਜਾ ਦਿੱਤੀ ਵਜਾ ਮਰਦਾਨਿਆਂ ਰਬਾਬ ਮਰਦਾਨੇ ਨੇ ਬਹਿ ਜਾਣਾ ਉਠ ਸੱਜਣ ਠੱਗ ਵਰਗਿਆਂ ਦੇ ਜਾ ਕੇ ਵੀ ਵਜਾ ਮਰਦਾਨਿਆਂ ਰਬਾਬ ਉਹਨੇ ਸੱਚੇ ਪਾਤਸ਼ਾਹ ਜਿਉਂਦਾ ਵੀ ਇਹੀ ਕਹਿੰਦਾ ਹੁੰਦਾ ਸੀ ਸੌਖਾ ਹੀ ਪਿਆ ਸਾਡੇ ਕੋਲ 10 ਮਿੰਟ ਹੈ ਨਹੀਂ ਆ ਤੇ ਖੁਸ਼ੀਆਂ ਪਾਲਦੇ ਆ ਸਿੱਖ ਅਸੀਂ ਵੀ ਆ ਆਪਣੇ ਆਪ ਜੀ 10 ਮਿੰਟ ਹੈ ਨਹੀਂ ਸਾਡੇ ਮੱਥਾ ਟੇਕਦੇ ਆ ਫਾਰਮੈਲਿਟੀ ਬਸ ਫਟਾਫਟ ਐ ਸਿੱਟਿਆ ਤੇ ਚਲੋ ਜੀ ਨਿਕਲੋ ਮਾਈਂਡਫੁਲੀ ਮੱਥਾ ਟੇਕੋ ਮਾਈਂਡਫੁਲੀ ਨਮਸਕਾਰ ਕਰਨ ਵੇਲੇ ਇਦਾਂ ਸਮਝੋ ਗੁਰੂ ਸਾਹਿਬ ਸਾਹਮਣੇ ਖੜੇ ਐ ਉਹਨਾਂ ਦੇ ਚਰਨਾਂ ਤੇ ਮੈਂ ਚਰਨਾਂ ਤੇ ਸਿਰ ਰੱਖਣ ਲੱਗਿਆ ਚਮੜੀ ਨਾਲ ਯਾਦ ਹੈ ਪਿਛਲੇ ਦਵਾਨ ਚ ਮੈਂ ਦੱਸਿਆ ਤਚ ਕਰਦਾ ਜਿਵੇਂ ਚਮੜੀ ਇਮੇਜਿਨੇਸ਼ਨ ਕਰੋ ਤਾਂ ਜੋ ਮਨ ਸੰਤੁਸ਼ਟ ਹੋਵੇ ਥੋੜਾ ਜਿਆ ਇਹ ਸਰੀਰ ਧਾਰੀ ਆ ਸਰੀਰ ਨਾਲ ਵੇਜ ਜੁੜ ਕੇ ਥੋੜਾ ਜਿਆ ਸੌਖਾ ਹੋ ਜਾਂਦਾ ਹੈ ਤੁਰਨਾ ਸੌਖਾ ਹੈ ਪਹਿਲੀ ਕਲਾਸ ਲਈ ਬੜਾ ਸੌਖਾ ਹੈ ਅੱਗੇ ਅੱਗੇ ਤੇ ਬੰਦਾ ਤੁਰਿਆ ਜਾਂਦਾ ਫਿਰ ਤੇ ਤਨ ਉਹ ਗੁਰੂ ਕੇ ਸਿੱਖ ਜਿਨ੍ਹਾਂ ਨੇ ਸਾਰੀਆਂ ਜ਼ਿੰਦਗੀਆਂ ਲਾਈਆਂ ਤੇ ਜਾਂਦੇ ਜਾਂਦੇ ਵੀ ਇਹੋ ਹੀ ਕਹਿੰਦੇ ਗਏ ਸੱਚੇ ਪਾਤਸ਼ਾਹ ਜੀ ਜਦੋਂ ਆਖਰੀ ਸਾਹ ਵਿੱਚ ਰੁਆ ਵੇ ਤੇਰਾ ਨਾਮ ਉਹ ਜਦੋਂ ਉਹਦੇ ਕੋਲ ਆਇਆ ਇਸ ਤਰ੍ਹਾਂ ਦੀ ਭਾਵਨਾ ਵਾਲੇ ਗੁਰੂ ਕੇ ਸਿੱਖ ਸਾਰੀਆਂ ਜ਼ਿੰਦਗੀਆਂ ਲਾਤੀਆਂ ਜਿਨ੍ਹਾਂ ਨੇ ਸੇਵਾ ਕੀਤੀ ਬੇਦਾਗ ਰਹਿ ਕੇ ਆਪਣੀ ਜ਼ਿੰਦਗੀ ਨਾ ਕੋਈ ਲੋਭ ਨਾ ਕੋਈ ਲਾਲਚ ਭਾਈ ਮਰਦਾਨੇ ਨੂੰ ਕਈ ਵਾਰੀ ਗੁਰੂ ਨਾਨਕ ਸਾਹਿਬ ਨੇ ਮਾਇਆ ਵੀ ਆ ਲੈ ਬਈ ਮਰਦਾਨਿਆ ਨਹੀਂ ਸੱਚੇ ਪਾਤਸ਼ਾਹ ਕੁਛ ਨਹੀਂ ਚਾਹੀ ਮੇਰਾ ਜੀਵਨ ਨਰਵਾ ਚੱਲ ਰਿਹਾ ਬਸ ਗੁਰੂ ਨਾਨਕ ਸਾਹਿਬ ਦਾ ਭਾਈ ਮਰਦਾਨਾ ਆਸ਼ਕ ਸੀ